ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਜੀਤ ਸਿੰਘ ਜੀ, ਜੁਝਾਰ ਸਿੰਘ ਚਮਕੌਰ ਸਾਹਿਬ ਦੀ ਜੰਗ 'ਚ ਸ਼ਹੀਦ ਹੋਏ ਸੀ, ਨਾਲ ਤਿੰਨ ਪਿਆਰੇ ਸ਼ਹੀਦ ਹੋਏ ਸੀ, 34 ਸਿੰਘ ਸ਼ਹੀਦ ਹੋਏ ਸੀ। ਇਹ ਲਗਾਤਾਰ ਇੱਕ ਹਫ਼ਤਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਰਹਿਲ ਬੰਦਗੀ ਲਾਇਨ ਕਲੱਬ ਵੱਲੋਂ ਉਪਰਾਲਾ ਕਰਕੇ ਲਗਾਤਾਰ 7 ਦਿਨ ਦੁੱਧ ਦੇ ਤੇ ਬਿਸਕੁਟ ਦੇ ਲੰਗਰ ਚਲਾਏ ਜਾਣਗੇ। ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਸਾਡੀ ਜਿਹੜੀ ਸੇਵਾ ਸਾਡੇ ਕਲੱਬ ਦੀ ਕਬੂਲ ਕਰਨ ਤੇ ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖਣ। ਵੇਖੋ, ਜੇ ਗੁਰੂ ਗੋਬਿੰਦ ਸਿੰਘ ਨੇ ਸਾਰੇ ਪਰਿਵਾਰ ਨੇ ਕੁਰਬਾਨੀ ਨਾ ਦਿੱਤੀ ਹੁੰਦੀ ਤੇ ਅੱਜ ਹਿੰਦੁਸਤਾਨ ਦਾ ਨਕਸ਼ਾ ਹੋਰ ਹੁੰਦਾ। ਉਹਨਾਂ ਦੇ ਬਦੌਲਤ ਕਰਕੇ ਹੀ, ਗੁਰੂਆਂ ਦੀ ਬਦੌਲਤ ਕਰਕੇ ਸਾਡੀ ਪਗੜੀ ਹੈ। ਉਹਨਾਂ ਕਰਕੇ ਸਾਡੇ ਸਰਦਾਰ ਜੀ ਦਾ ਜਿਹੜਾ ਲਫ਼ਜ਼ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੈ ਕਿ ਜਿਹੜਾ ਇਸ ਵੇਲੇ ਦੁਨੀਆ ਵਿੱਚ ਵੱਖਰੀ ਪਹਿਚਾਣ ਹੈ, ਵੱਖਰਾ ਹੀ ਪਹਿਚਾਣ ਹੁੰਦੀ ਹੈਗੀ ਹੈ। ਮੈਂ ਸਾਰੇ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਸਹੀ ਸੇਧ ਦਿਓ। ਜਿਹੜੇ 8 ਦਿਨ ਚੱਲ ਰਹੇ ਨੇ, ਗੁਰਬਾਣੀ ਦਾ, ਸਾਹਿਬਜ਼ਾਦਿਆਂ ਬਾਰੇ ਸਾਰਾ ਦੱਸਿਆ, ਇਤਿਹਾਸ ਦੱਸਿਆ ਜਾਵੇ, ਜਿਹੜੀ ਆਉਣ ਵਾਲੀ ਪੀੜ੍ਹੀ ਸਾਡੀ ਹੋਰ ਵੀ ਤਰੱਕੀ ਕਰ ਸਕੇ, ਇਸ ਚੀਜ਼ ਨੂੰ ਯਾਦ ਰੱਖੇ। ਜਿੰਨੀਆਂ ਸਿੰਘਾਂ ਨੇ ਸਾਡੀਆਂ ਕੁਰਬਾਨੀਆਂ ਦਿੱਤੀਆਂ ਨੇ, ਸਾਰੇ ਉਹਨਾਂ ਨੂੰ ਜਿਹੜੀ ਇਹ ਸੁਣਾਉਣੇ ਚਾਹੀਦੇ ਨੇ। ਤੇ ਮੈਂ ਆਪਣੇ ਕਲੱਬ ਵੱਲੋਂ ਲਗਾਤਾਰ ਸਾਡੇ 7 ਦਿਨ ਲੰਗਰ ਚੱਲਣਗੇ। ਤੇ ਅੱਜ ਦੀ ਜਿਹੜੀ ਹੈਗੀ ਹੈ ਪ੍ਰਧਾਨਗੀ ਰਾਜ ਬਹਾਦਰ ਸਿੰਘ ਤੇ ਰੀਜਨ ਚੇਅਰਮੈਨ ਸਤਪਾਲ ਸਿੰਘ ਜੱਬੋ ਦੀ ਅਗਵਾਈ ਹੇਠਾਂ ਤੇ ਸਾਰੇ ਕਲੱਬ ਦੇ ਸਹਿਯੋਗ ਦੇ ਨਾਲ ਉਪਰਾਲਾ ਕੀਤਾ ਗਿਆ। ਪਰਮਾਤਮਾ ਕਰੇ ਸਾਡੇ ਕਲੱਬ ਨੂੰ ਇਦਾਂ ਹੀ ਸ਼ਕਤੀ ਦੇਵੇ ਕਿ ਇਦਾਂ ਦੇ ਧਾਰਮਿਕ ਚੀਜ਼ਾਂ ਅਸੀਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ
ਹੋਰ ਕਿਹੜੇ ਕਿਹੜੇ ਕੰਮ ਜਿਹੜੇ ਹੁਣ ਕੀਤੇ ਜਾਣੇ ਆ?
ਸਾਡੇ ਤੇ ਵੇਖੋ, 100 ਤੋਂ ਉੱਪਰ ਪ੍ਰੋਜੈਕਟ ਸਾਡਾ ਲਾਇਨ ਕਲੱਬ ਲਾ ਚੁੱਕਾ ਹੈ। ਆਉਣ ਵਾਲੇ ਸਮੇਂ 'ਚ ਆਪਾਂ ਕੰਬਲ ਵੰਡਾਂਗੇ, ਲੋਹੜੀ ਮਨਾਵਾਂਗੇ, ਹੋਰ ਵੱਡੇ ਵੱਡੇ ਪ੍ਰੋਜੈਕਟ ਲਾਵਾਂਗੇ ਕਿ ਜਿਹੜਾ ਕਿ ਆਪਾਂ ਲੋਕਾਂ ਦੀ ਮਾਨਵਤਾ ਦੀ ਸੇਵਾ ਕਰ ਸਕੀਏ, ਜੋ ਵੀ ਲੋੜਵੰਦ ਸੱਜਣ ਕਿਸੇ ਦੀ ਸੇਵਾ ਕਰ ਸਕੀਏ। ਜਿਵੇਂ ਰਾਸ਼ਨ ਦੇ ਪ੍ਰੋਜੈਕਟ ਲਾਏ ਸੀ, ਅੱਗੇ ਬੱਚਿਆਂ ਦੇ ਸਾਈਕਲਾਂ ਦੇ ਪ੍ਰੋਜੈਕਟ ਲਾਏ ਸੀ। ਸਾਡੇ ਹਰ ਮਹੀਨੇ ਅੱਖਾਂ ਦੇ ਹਸਪੀਟਲ 30 ਆਪਰੇਸ਼ਨ ਸਾਡੇ ਕਲੱਬ ਵੱਲੋਂ ਫ੍ਰੀ ਹੁੰਦੇ ਨੇ। ਜਿਹੜਾ ਵੀ ਲੋੜਵੰਦ ਸੱਜਣ ਹੈ, ਹਰੇ ਕ੍ਰਿਸ਼ਨਾ ਹਸਪੀਟਲ ਦਿਖਾ ਕੇ ਆਪਣਾ ਆਪਰੇਸ਼ਨ ਕਰਾ ਸਕਦਾ ਹੈ। ਇੱਕ ਮਹੀਨੇ ਦੇ 30 ਆਪਰੇਸ਼ਨ ਹੁੰਦੇ ਨੇ, ਸਾਲ 'ਚ 360 ਆਪਰੇਸ਼ਨ ਸਾਡੇ ਹਸਪੀਟਲ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਕਲੱਬ ਵੱਲੋਂ 6-7 ਪ੍ਰੋਜੈਕਟ ਹੋਰ ਲਾਈ ਜਾਂਦੇ ਨੇ, ਰਲਾ ਕੇ 600 ਆਪਰੇਸ਼ਨ ਸਾਲ ਦਾ ਕਰਾਇਆ ਜਾਂਦਾ। ਇਹ ਹਰ ਵੇਲੇ ਸੇਵਾ ਚੱਲਦੀ ਰਹਿੰਦੀ ਹੈ, ਕੋਈ ਵੀ ਲੋੜਵੰਦ ਸੱਜਣ ਹਰ ਵੇਲੇ ਇਹਦੀ ਮਦਦ ਲੈ ਸਕਦਾ। ਜਿਹੜਾ ਅੱਜ ਦੇ ਪ੍ਰੋਜੈਕਟ ਦਾ ਉਦਘਾਟਨ ਐਸਪੀ ਸੋਂਧੀ ਸਾਹਿਬ ਨੇ ਕੀਤਾ ਹੈ। ਕੱਲ੍ਹ ਸਾਡੇ ਪੀਡੀਜੀ ਅਰੋੜਾ ਸਾਹਿਬ ਆਉਣਗੇ, ਅਗਲੇ ਦਿਨ ਮੀਐਮ ਗੋਲ ਸਾਹਿਬ, ਜੇਪੀ ਚੌਧਰੀ ਸਾਹਿਬ, ਬੰਗਾ ਸਾਹਿਬ, ਇੱਦਾਂ 7 ਦਿਨ ਅਲੱਗ-ਅਲੱਗ ਸਾਡੇ ਪੀਡੀਜੀ ਆ ਕੇ ਇਸ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।